Classes with Kawaljeet channel ਵਿੱਚ ਤੁਹਾਡਾ ਸਵਾਗਤ ਹੈ। ਵੀਡੀਓ ਦੇਖਣ ਲਈ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ ਤੇ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ। ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਸਵਾਗਤ ਹੈ ਵੀਡੀਓ ਵਿੱਚ। ਤੇ ਅੱਜ ਆਪਾਂ ਕਰਾਂਗੇ ਜਮਾਤ 10ਵੀਂ Vangi ਜਿਹੜੀ ਤੁਹਾਡੀ ਬੁੱਕ ਹੈ, ਉਹਦਾ ਦੂਜਾ ਵਿਆਹ ਪਾਠ ਹੈ, ਉਸਦੀ ਇਕਾਂਗੀ ਹੈ ਜਿਹੜੀ, ਤੇ ਉਸ ਦਾ ਪਾਤਰ ਚਿਤਰਣ ਕਰਾਂਗੇ ਆਪਾਂ ਨਿਹਾਲ ਕੌਰ ਦਾ। ਤੇ ਨਿਹਾਲ ਕੌਰ ਸੰਤ ਸਿੰਘ ਸੇਖੋਂ ਦੀ ਲਿਖੀ ਇਕਾਂਗੀ ਦੂਜਾ ਵਿਆਹ ਦੀ ਮੁੱਖ ਪਾਤਰ ਹੈ ਤੇ ਉਹ ਪੁਰਾਤਨ ਵਿਚਾਰਾਂ ਵਾਲੀ ਔਰਤ ਹੈ। ਉਹ ਸੁਖਦੇਵ ਸਿੰਘ ਦੀ ਮਾਂ ਤੇ ਮਨਜੀਤ ਦੀ ਸੱਸ ਹੈ। ਉਸ ਦੇ ਪਾਤਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਹੇਠ ਲਿਖੇ ਅਨੁਸਾਰ ਹਨ। ਪਹਿਲਾ ਹੈ ਨੂੰਹ ਦੇ ਵਿੱਚ ਨੁਕਸ ਕੱਢਣ ਵਾਲੀ। ਨਿਹਾਲ ਕੌਰ ਹਰ ਗੱਲ ਵਿੱਚ ਆਪਣੀ ਨੂੰਹ ਮਨਜੀਤ ਦੇ ਨੁਕਸ ਕੱਢਦੀ ਰਹਿੰਦੀ ਹੈ ਤੇ ਕਦੇ ਸਬਜ਼ੀ ਕੱਟਣ ਵਿੱਚ, ਕਦੇ ਦੇਰ ਨਾਲ ਕੰਮ ਕਰਨ ਲਈ, ਕਦੇ ਇਸਤਰੀ ਸਭਾ ਦੀ ਮੈਂਬਰ ਬਣਨ ਲਈ, ਇਸ ਤਰ੍ਹਾਂ ਹਰ ਵੇਲੇ ਮੌਕੇ ਦੀ ਤਲਾਸ਼ ਵਿੱਚ ਰਹਿੰਦੀ ਹੈ ਕਿ ਆਪਣੀ ਨੂੰਹ ਦਾ ਕੋਈ ਨਾ ਕੋਈ ਜਿਹੜਾ ਨੁਕਸ ਹੈ ਉਹ ਕੱਢਦੀ ਰਹੇ। ਤੇ ਅੱਗੇ ਹੈ ਪ੍ਰਸ਼ਨ ਪੁਆਇੰਟ ਤੀਜਾ, ਪੁਆਇੰਟ ਦੂਜਾ, ਪੁਰਾਣੇ ਖਿਆਲਾਂ ਦੀ ਧਾਰਨੀ। ਨਿਹਾਲ ਕੌਰ ਪੁਰਾਣੇ ਖਿਆਲਾਂ ਵਾਲੀ ਔਰਤ ਹੈ ਤੇ ਇਸੇ ਲਈ ਉਹ ਪੁਰਾਣੀ ਸੋਚ ਮੁਤਾਬਕ ਇਸਤਰੀਆਂ ਦੇ ਜਿਹੜੇ ਪੜ੍ਹਨ ਲਿਖਣ, ਘੁੰਡ ਨਾ ਕੱਢਣ ਤੇ ਸਭਾ ਆਦਿ ਦਾ ਮੈਂਬਰ ਬਣਨ ਦੇ ਖਿਲਾਫ ਹੈ। ਅੱਗੇ ਹੈ ਪੁਆਇੰਟ ਤੀਜਾ, ਆਪਣੀ ਨੂੰਹ ਨੂੰ ਦਬਾ ਕੇ ਰੱਖਣ ਦਾ ਯਤਨ ਕਰਨ ਵਾਲੀ। ਤੇ ਉਹ ਆਪਣੀ ਨੂੰਹ ਨੂੰ ਆਪਣੇ ਪ੍ਰਭਾਵ ਥੱਲੇ ਦੱਬ ਕੇ ਰੱਖਣਾ ਚਾਹੁੰਦੀ ਸੀ, ਇਸ ਲਈ ਉਹ ਉਸਨੂੰ ਆਪਣੇ ਪੁੱਤਰ ਦਾ ਦੂਜਾ ਵਿਆਹ ਕਰ ਦੇਣ ਦੀ ਧਮਕੀ ਦਿੰਦੀ ਰਹਿੰਦੀ ਹੈ। ਅੱਗੇ ਹੈ ਧੀ ਨਾਲ ਬਹੁਤ ਪਿਆਰ ਕਰਨ ਵਾਲੀ। ਆਪਣੀ ਧੀ ਸੁਖਦੇਵ ਕੌਰ ਨੂੰ ਉਹ ਬਹੁਤ ਪਿਆਰ ਕਰਦੀ ਹੈ ਤੇ ਉਸਦੀ ਚਿੰਤਾ ਕਰਦੀ ਰਹਿੰਦੀ ਹੈ। ਤੇ ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਉਸਦਾ ਜਵਾਈ ਦੂਜਾ ਵਿਆਹ ਕਰਵਾਉਣਾ ਚਾਹੁੰਦਾ ਹੈ ਤਾਂ ਉਹ ਇਹ ਸੁਣ ਕੇ ਬਹੁਤ ਹੀ ਦੁਖੀ ਹੁੰਦੀ ਹੈ ਅਤੇ ਰੋਂਦੀ ਹੈ। ਅੱਗੇ ਹੈ ਆਪ ਦੂਜੇ ਵਿਆਹ ਦੀ ਸ਼ਿਕਾਰ। ਆਪਣੀ ਨੂੰਹ ਨੂੰ ਦੂਜੇ ਵਿਆਹ ਦੀ ਧਮਕੀ ਦੇਣ ਪਿੱਛੇ ਨਿਹਾਲ ਕੌਰ ਦੀ ਮਾਨਸਿਕਤਾ ਸੀ ਕਿ ਜਵਾਨੀ ਸਮੇਂ ਉਸਦੇ ਪਤੀ ਨੇ ਦੂਜਾ ਵਿਆਹ ਕਰਵਾਇਆ ਸੀ ਤੇ ਇਸ ਲਈ ਉਸਨੂੰ ਲੱਗਦਾ ਸੀ ਕਿ ਇਸਤਰੀ ਨੂੰ ਕਾਬੂ ਵਿੱਚ ਰੱਖਣ ਲਈ ਦੂਜੇ ਵਿਆਹ ਦੀ ਧਮਕੀ ਦੇਣਾ ਜ਼ਰੂਰੀ ਹੁੰਦਾ ਹੈ। ਮਤਲਬ ਕਿ ਉਹ ਇਹ ਸਮਝਦੀ ਹੈ ਕਿ ਦੂਜੇ ਵਿਆਹ ਦੀ ਧਮਕੀ ਦੇਣਾ ਜ਼ਰੂਰੀ ਹੁੰਦਾ ਹੈ। ਅੱਗੇ ਹੈ ਆਪਣੀ ਗਲਤੀ ਮੰਨ ਲੈਣ ਵਾਲੀ। ਜਦੋਂ ਉਹ ਆਪਣੇ ਜਵਾਈ ਦੇ ਦੂਜੇ ਵਿਆਹ ਬਾਰੇ ਸੁਣਦੀ ਹੈ ਤੇ ਦੁਖੀ ਹੁੰਦੀ ਹੈ ਤੇ ਆਪਣੀ ਗਲਤੀ ਮੰਨਦੀ ਹੋਈ ਉਹ ਮਨਜੀਤ ਕੋਲੋਂ ਮਾਫੀ ਵੀ ਮੰਗਦੀ ਹੈ।